ਨਮਸਕਾਰ ਜੀ, ਮੇਰੀ ਬਹੁਤ ਹੀ ਸਤਿਕਾਰਯੋਗ ਸਾਥੀਓ, ਮੈਂ ਅੱਜ ਤੁਹਾਡੇ ਨਾਲ ਇੱਕ ਗੱਲ ਸਾਂਝੀ ਕਰਨਾ ਚਾਹੁੰਦਾ। ਜਿਸ ਤਰ੍ਹਾਂ ਕਿ ਆਪਾਂ ਜਾਣਦੇ ਹਾਂ ਕਿ ਕਾਰਪੋਰੇਸ਼ਨ ਦੇ ਜਿਹੜੇ ਇਲੈਕਸ਼ਨ ਹੈ, ਉਹ ਜਿਹੜੇ ਆ ਉਹ ਡਿਕਲੇਅਰ ਹੋ ਗਏ ਆ, ਉਹ ਆ ਗਏ ਆ। ਅੱਜ ਮੈਂ ਕਾਂਗਰਸ ਪਾਰਟੀ ਤੋਂ ਅੱਜ ਨੋਮੀਨੇਸ਼ਨ ਜਿਹੜੇ ਆਪਣੇ ਦਾਖਲ ਕਰ ਆਇਆ ਵਾਂ। ਮੇਰੇ ਮੇਰੀ ਧਰਮ ਪਤਨੀ ਸ਼੍ਰੀਮਤੀ ਤ੍ਰਿਪਤਾ ਦਿਆਲ ਭਗਤ, ਉਹ ਜਿਹੜੇ ਇਲੈਕਸ਼ਨ ਫਾਈਟ ਕਰ ਰਹੇ, ਲੜਨਗੇ, ਕਿਉਂਕਿ ਇਹ ਲੇਡੀਜ਼ ਵਾਰਡ ਹੋਣ ਕਾਰਨ ਕਰਕੇ ਉਹ ਖੜ੍ਹੇ ਆ। ਔਰ ਤੁਸੀਂ ਵੀ ਜਾਣਦੇ ਹੋ ਕਿ ਕੰਮ ਜਿਹੜਾ ਵਾ ਉਹ ਅਸੀਂ ਮੈਂ ਹੀ ਕਰਨਾ ਵਾ, ਅਸੀਂ ਕਰਾਂਗੇ। ਲੇਡੀਜ਼ ਵਾਰਡ ਹੋਣ ਕਾਰਨ ਕਿ ਸਾਨੂੰ ਉਹਨਾਂ ਨੂੰ ਖੜ੍ਹਾ ਕਰਨਾ ਪਿਆ। ਸਾਥੀਓ, ਜਿਸ ਤਰ੍ਹਾਂ ਕਿ ਤੁਸੀਂ ਮੈਨੂੰ ਪਹਿਲਾਂ ਵੀ, ਪਿਛਲੀ ਵਾਰੀ ਵੀ ਬਹੁਤ ਸਤਿਕਾਰ ਅਤੇ ਬਹੁਤ ਪਿਆਰ ਦੇ ਨਾਲ ਤੁਸੀਂ ਮੈਨੂੰ ਜਿਤਾ ਕੇ ਕਾਰਪੋ ਕਾਰਪੋਰੇਸ਼ਨ ਦੇ ਵਿੱਚ ਭੇਜਿਆ ਸੀ, ਔਰ ਮੈਂ ਤੁਹਾਡੇ ਉਸ ਵਿਸ਼ਵਾਸ 'ਤੇ ਅਤੇ ਉਸ ਪਿਆਰ ਦੇ ਨਾਲ ਜਿਹੜਾ ਤੁਸੀਂ ਵਿਸ਼ਵਾਸ ਸਾਡੇ ਜਤਾਇਆ ਸੀ, ਮੈਂ ਉਹਦੇ 'ਤੇ ਪੂਰਾ ਉਤਰਨ ਦੀ ਕੋਸ਼ਿਸ਼ ਕੀਤੀ। ਮੈਂ ਅਤੇ ਮੇਰਾ ਪਰਿਵਾਰ, ਚਾਹੇ ਮੇਰੇ ਭਤੀਜੇ ਹੈ, ਚਾਹੇ ਉਹ ਮੇਰੇ ਭਰਾ ਹੈ, ਚਾਹੇ ਮੇਰੀ ਮਿਸਿਜ ਹੈ ਔਰ ਚਾਹੇ ਮੈਂ, ਅਸੀਂ ਸਾਰਿਆਂ ਨੇ, ਪਰਿਵਾਰ ਨੇ ਪੂਰਾ ਦਫ਼ਤਰ ਖੋਲ੍ਹ ਕੇ ਤੁਹਾਡੀ ਸੇਵਾ ਕਰਨ ਦੀ ਕੋਸ਼ਿਸ਼, ਪੂਰੀ ਤਨ ਮਨ ਦੇ ਨਾਲ ਸੇਵਾ ਕਰਨ ਦੀ ਕੋਸ਼ਿਸ਼ ਕੀਤੀ ਹੈ। ਔਰ ਹੁਣ ਵੀ ਮੈਂ ਇਹੀ ਉਮੀਦ ਕਰਦਾ ਕਿ ਜਿਸ ਤਰ੍ਹਾਂ ਤੁਸੀਂ ਸਾਨੂੰ ਪਹਿਲਾਂ ਸਤਿਕਾਰ ਦਿੱਤਾ, ਇਸੇ ਤਰ੍ਹਾਂ ਤੁਸੀਂ ਮੈਨੂੰ ਹੁਣ ਵੀ ਮਾਣ ਅਤੇ ਸਤਿਕਾਰ ਦੇ ਨਾਲ ਦੇ ਕੇ ਅਤੇ ਸਾਨੂੰ ਫਿਰ ਸੇਵਾ ਦਿਓਗੇ, ਮੌਕਾ ਦਿਓਗੇ ਸੇਵਾ ਕਰਨ ਦਾ। ਮੈਂ ਆਪਣੇ ਆਪਣਾ ਜਿਹੜੀ ਮੇਰੀ ਟਨਿਓਰ ਮਿਲੀ ਸੀ ਮੈਨੂੰ, ਉਹਦੇ ਵਿੱਚ ਜਿੰਨਾ ਵੀ ਮੈਨੂੰ ਸਮਾਂ ਮਿਲਿਆ ਸੀ, ਸੱਤ ਸਾਲ ਸਾਨੂੰ ਮਿਲੇ ਆ, ਕਿਉਂਕਿ ਪੰਜ ਸਾਲ ਹੁੰਦੇ, ਲੇਕਿਨ ਸਰਕਾਰ ਨੇ ਵੋਟਾਂ ਨਾ ਪਵਾਉਣ ਕਾਰਨ ਕਰਕੇ ਦੋ ਸਾਲ ਐਕਸਟਰਾ ਹੋ ਗਏ ਸੀਗੇ। ਹੁਣ ਦੋ ਸਾਲ ਅਤੇ ਸੱਤ ਸਾਲ ਅਤੇ ਚਾਰ ਦਿਨ ਜਿਹੜੇ ਨੇ, ਉਹ ਸਮਝ ਲਓ ਕਿ ਸਾਨੂੰ ਕੰਮ ਕਰਨ ਦਾ ਮੌਕਾ ਮਿਲਿਆ। ਔਰ ਅਸੀਂ ਆਪਣੇ ਜਿਹੜਾ ਮੇਰੇ ਐਮ ਸੀ ਦਾ ਦਰਮਿਆਨ ਸੀ, ਉਹਦੇ ਵਿੱਚ ਅਸੀਂ ਕੰਮ ਦੀ ਲਿਸਟ ਜਿਹੜੀ ਹੈ, ਉਹ ਵੀ ਤੁਹਾਡੇ ਤੁਸੀਂ ਸਭ ਜਾਣਦੇ ਹੋ, ਸਾਹਮਣੇ ਜਿਹੜੀ ਅਸੀਂ ਪੋਸਟਰਾਂ ਰਾਹੀਂ ਵੀ ਤੁਹਾਨੂੰ ਦੇ ਦਿੱਤੀ ਜਾਏਗੀ। ਮੈਂ ਜਿਹੜੀ ਗੱਲ ਤੁਹਾਨੂੰ ਕਹਿਣਾ ਚਾਹੁੰਦਾ ਸੀਗਾ ਕਿ ਸਰਕਾਰ ਨੇ ਜਿਹੜੀ ਹੁਣ ਇਲੈਕਸ਼ਨ ਅਨਾਉਂਸ ਕੀਤੀ ਹੈ, ਇਮੀਡੀਏਟਲੀ ਕਰਤੀ, ਇਹਦੇ ਵਿੱਚ ਸਾਡੇ ਕੋਲ ਟਾਈਮ ਦੀ ਬਹੁਤ ਘਾਟ ਸੀ। ਨੋਮੀਨੇਸ਼ਨ ਫੋਰਮ ਜਿਹੜੇ ਭਰਨ ਦਾ ਉਹ ਵੀ ਟਾਈਮ ਨਹੀਂ ਸੀ ਅਤੇ ਤੁਹਾਡੇ ਕੋਲ ਸਾਡੀ ਪਹੁੰਚਣ ਦਾ ਟਾਈਮ ਵੀ ਨਹੀਂ ਹੋਣਾ। ਇਸ ਲਈ ਜਿਹੜੀ ਮੇਨ ਗੱਲ ਮੈਂ ਤੁਹਾਨੂੰ ਕਹਿਣਾ ਚਾਹੁੰਦਾ ਸੀਗਾ ਕਿ ਮੈਂ ਆਪਣੇ ਵੱਲੋਂ ਤੁਹਾਡੇ ਹੱਥ ਜੋੜ ਕੇ ਮਾਫੀ ਮੰਗਾਂਗਾ, ਕਿਉਂਕਿ ਇੰਨਾ ਟਾਈਮ ਨਹੀਂ ਹੈ, ਕਿਉਂਕਿ ਟਾਈਮ ਜਿਹੜਾ ਪੰਦਰਾਂ ਤੋਂ ਲੈ ਕੇ ਸ਼ਾਇਦ ਉੱਨੀ ਤੋਂ ਬਾਅਦ ਫਿਰ ਉਹਨਾਂ ਨੇ ਇੱਕੀ ਨੂੰ ਇਲੈਕਸ਼ਨ ਹੈ, ਉੱਨੀ ਤੋਂ ਬਾਅਦ ਫਿਰ ਉਹਨਾਂ ਨੇ ਕਹਿਣਾ ਕਿ ਜਦੋਂ ਤੁਸੀਂ ਡੋਰ ਟੂ ਡੋਰ ਨਹੀਂ ਕਰ ਪਾਉਣਾ, ਹੋ ਸਕਦਾ ਕਿ ਅਸੀਂ ਤੁਹਾਨੂੰ ਪਰਸਨਲ ਤੌਰ 'ਤੇ ਮੈਂ ਨਾ ਮਿਲ ਪਾਵਾਂ, ਪਰ ਤੁਸੀਂ ਮੇਰੇ ਭੈਣ ਭਰਾ ਹੋ, ਜਿੱਥੇ ਵੀ ਤੁਸੀਂ ਖੜ੍ਹੇ ਹੋ, ਸਮਝੋ ਤੁਸੀਂ ਪ੍ਰਭ ਦੇ ਲਈ ਖੜ੍ਹੇ ਹੋ।
ਤੁਸੀਂ ਆਪਣਾ ਇਲੈਕਸ਼ਨ ਜਿਹੜਾ ਵਾ ਆਪ ਲੜ ਰਹੇ ਹੋ। ਮੈਂ ਹਮੇਸ਼ਾ ਤੁਹਾਡੇ ਲਈ ਖੜ੍ਹਾ ਹਾਂ, ਚਾਹੇ ਉਹ ਪੈਨਸ਼ਨਾਂ ਦੇ ਰੂਪ 'ਚ ਖੜ੍ਹਾ ਹੋਇਆ, ਚਾਹੇ ਉਹ ਪਾਣੀ ਦੀ ਨਹੀਂ ਆਉਂਦਾ ਉਹਨਾਂ ਦੀ ਖੜ੍ਹਾ ਹੋਇਆ, ਸੜਕਾਂ ਦੇ ਰੂਪ 'ਚ ਵੀ ਖੜ੍ਹਾ ਹੋਇਆ, ਹਰ ਚੀਜ਼ ਵੱਲੋਂ ਮੈਂ ਕੋਸ਼ਿਸ਼ ਕੀਤੀ ਹੈ, ਚਾਹੇ ਪਾਰਕਾਂ ਦੀ ਗੱਲ ਹੋਵੇ, ਸਕੂਲਾਂ ਦੀ ਗੱਲ ਹੋਵੇ, ਡਿਸਪੈਂਸਰੀ ਦੀ ਗੱਲ ਹੋਵੇ, ਹਰ ਥਾਂ 'ਤੇ ਮੈਂ ਖੜ੍ਹਾ ਹੋ ਕੇ ਕੰਮ ਕਰਵਾਇਆ, ਕੰਮ ਖੜ੍ਹਾ ਕੀਤਾ, ਖੜ੍ਹਾ ਹੋਇਆ ਵਾਂ। ਹੁਣ ਟਾਈਮ ਜਿਹੜਾ ਵਾ, ਮੈਂ ਸੱਤ ਸਾਲ ਸੇਵਾ ਤੁਹਾਡੀ ਕੀਤੀ ਹੈ, ਕਿਉਂਕਿ ਤੁਸੀਂ ਮੈਨੂੰ ਐਜ਼ ਏ ਵਕੀਲ ਬਣਾ ਕੇ, ਮੈਂ ਤੁਹਾਡਾ ਵਕੀਲ ਬਣ ਕੇ ਖੜ੍ਹਾ ਸੀ ਉੱਥੇ, ਔਰ ਉਹ ਤੀ ਵਕੀਲ ਦਾ ਵਕਾਲਤ ਜਿਹੜੀ ਮੈਂ ਕੀਤੀ, ਉਹ ਮੈਂ ਪੂਰੀ ਡਟ ਕੇ ਕੀਤੀ ਹੈ। ਔਰ ਮੈਂ ਹੁਣ ਵੀ ਉਮੀਦ ਕਰਦਾ ਵਾਂ ਕਿਉਂਕਿ ਮੈਂ ਤੁਹਾਡੇ ਕੋਲ ਜ਼ਿਆਦਾ ਨਹੀਂ ਬੋਲ ਪਾਉਂਦਾ, ਤੁਹਾਡੇ ਮੈਂ ਵਕਾਲਤ ਪੂਰੀ ਤਗੜੇ ਤਰੀਕੇ ਨਾਲ ਕੀਤੀ ਔਰ ਆਪਣੇ ਤਨ ਮਨ ਨਾਲ ਕੀਤੀ ਹੈ। ਹੁਣ ਵੀ ਮੈਂ ਤੁਹਾਡੇ 'ਤੇ ਇਹੀ ਉਮੀਦ ਕਰਦਾ ਵਾਂ ਕਿ ਤੁਸੀਂ ਅੱਗੇ ਸੱਤ ਸਾਲ ਮੈਂ ਸੇਵਾ ਕੀਤੀ ਹੈ ਆਪਣੇ ਵਾਰਡ ਦੀ, ਬਸ ਦਸ ਦਿਨ ਜਿਹੜੇ ਆ ਇਹ ਤੁਸੀਂ ਮੈਨੂੰ ਦੇ ਦਿਓ, ਮੇਰੇ ਥਾਂ 'ਤੇ ਤੁਸੀਂ ਖੜ੍ਹੇ ਹੋਣਾ। ਮੈਂ ਮੈਂ ਸ਼ਾਇਦ ਨਾ ਆਵਾਂ ਪਾਵਾਂ, ਤੁਸੀਂ ਘਰ ਘਰ ਜਾ ਕੇ ਵੀ ਵੋਟਾਂ ਕੱਢਣੀਆਂ, ਘਰ ਘਰ ਜਾ ਕੇ ਖੜ੍ਹੇ ਹੋਣਾ, ਮੇਰੀ ਜਗ੍ਹਾ 'ਤੇ ਤੁਸੀਂ ਖੜ੍ਹੇ ਹੋਵੋਗੇ ਅਤੇ ਖੜ੍ਹੇ ਹੋ ਕੇ ਕਹਿਣਾ ਦਸ ਦਿਨ ਤੁਸੀਂ ਮੈਨੂੰ ਦੇ ਦਿਓ, ਅਗਲੇ ਪੰਜ ਸਾਲ ਫਿਰ ਮੈਂ ਤੁਹਾਡੇ ਨਾਲ ਤੁਹਾਡੀ ਸੇਵਾ ਵਿੱਚ ਹਮੇਸ਼ਾ ਖੜ੍ਹਾ ਰਹਾਂਗਾ। ਵੀਡੀਓ ਜ਼ਿਆਦਾ ਲੰਬੀ ਹੋਣੀ ਹੈ, ਇਸ ਲਈ ਮੈਂ ਤੁਹਾਡੇ ਨਾਲ ਗੱਲਾਂ ਤਾਂ ਬਹੁਤ ਕਰਨਾ ਚਾਹੁੰਦਾ ਸੀ, ਪਰ ਮੈਂ ਤੁਹਾਨੂੰ ਇਹੀ ਗੱਲ ਚਾਹੁੰਦਾ, ਮੈਂ ਹੱਥ ਜੋੜ ਕੇ ਬੇਨਤੀ ਮੰਗਦਾ ਕਿ ਹੋ ਸਕਦਾ ਮੈਂ ਕੋਸ਼ਿਸ਼ ਕਰਾਂਗਾ ਤੁਹਾਨੂੰ ਮਿਲਣ ਦੀ, ਨਾ ਵੀ ਮਿਲਿਆ ਤਾਂ ਜਿੰਨੇ ਵੀ ਤੁਸੀਂ ਮੇਰੇ ਭੈਣ ਭਰਾ ਹੋ, ਮੇਰੇ ਸਹਿਯੋਗੀ ਹੋ, ਮੇਰੇ ਰਿਸ਼ਤੇਦਾਰ ਹੋ, ਮੇਰੇ ਭੈਣ ਭਰਾ ਹੋ, ਮੇਰੇ ਵਾਰਡ ਦੇ ਹੋ, ਇਹ ਮੇਰਾ ਵਾਰਡ ਮੇਰਾ ਪਰਿਵਾਰ ਆਪਾਂ ਕਹਿੰਦੇ ਹਾਂ, ਉਹ ਇਹੀ ਸਾਡਾ ਪਰਿਵਾਰ ਹੋ ਤੁਸੀਂ ਸਾਰਾ। ਅਗਰ ਮੈਂ ਕਿਸੇ ਕਾਰਨ ਕਰਕੇ ਨਹੀਂ ਪਲ ਮਿਲ ਪਾਇਆ ਤਾਂ ਤੁਸੀਂ ਥੋੜ੍ਹਾ ਕੋਸ਼ਿਸ਼ ਕਰੋ ਮੈਨੂੰ ਮਿਲਣ ਦੀ। ਅਗਰ ਕਿਸੇ ਤਰ੍ਹਾਂ ਦਾ ਵੀ ਸਾਡਾ ਮਿਲਣ ਦਾ ਰਾਬਤਾ ਨਹੀਂ ਹੁੰਦਾ, ਲੇਕਿਨ ਆਪਣੇ ਆਪਣੇ ਹਲਕੇ ਦੇ ਵਿੱਚ, ਆਪਣੇ ਆਪਣੇ ਏਰੀਏ ਦੇ ਵਿੱਚ ਜਿੱਥੇ ਜਿੱਥੇ ਤੁਹਾਡੀ ਵੋਟ ਹੈ, ਉਹਨਾਂ ਦੇ ਆਸੇ ਪਾਸੇ ਤੁਸੀਂ ਖੜ੍ਹੇ ਹੋ, ਇੰਨਾ ਮੇਰਾ ਸਾਥ ਦੇਵੋ। ਦਸ ਸਾਲ ਜੇ ਤੁਸੀਂ ਮੇਰਾ ਦਸ ਦਿਨ ਸਾਥ ਦੇਣਾ, ਮੈਂ ਤੁਹਾਡਾ ਪੂਰਾ ਸਾਥ ਜਿਹੜਾ ਵਾ ਉਸ ਅਗਲੇ ਪੰਜ ਸਾਲਾਂ 'ਚ ਦੇਵਾਂਗਾ। ਇੰਨੀਆਂ ਬੇਨਤੀਆਂ ਕਰਦੇ ਹੋਇਆ ਤੁਹਾਨੂੰ ਮੈਂ ਇੱਕ ਵਾਰ ਦੁਬਾਰਾ ਬੇਨਤੀ ਕਰਦਾ ਕਿ ਤੁਸੀਂ ਸਮਝੋ ਕਿ ਤੁਸੀਂ ਕੈਂਡੀਡੇਟ ਹੋ, ਤੁਸੀਂ ਇਲੈਕਸ਼ਨ ਲੜ ਰਹੇ ਹੋ, ਜਿੱਥੇ ਮੇਰੀ ਸਹਿਯੋਗ ਦੀ ਲੋੜ ਹੈ ਉੱਥੇ ਮੈਨੂੰ ਬੁਲਾਓ, ਮੈਂ ਉੱਥੇ ਕੰਮ ਕਰਾਂ ਆਵਾਂਗਾ। ਪਰ ਜੋ ਮੈਨੂੰ ਮਹਿਸੂਸ ਹੁੰਦਾ ਕਿ ਪੰਜ ਸੱਤ ਦਿਨਾਂ ਦੇ ਵਿੱਚ ਵਿੱਚ ਪੂਰਾ ਗੜਾ ਜਿਹੜਾ ਵਾ ਇਕੱਲੇ ਇਕੱਲੇ ਘਰ ਨੂੰ ਟੱਚ ਜਿਹੜਾ ਉਹ ਕਰਨਾ ਥੋੜ੍ਹਾ ਮੁਸ਼ਕਿਲ ਹੋ ਜਾਣਾ। ਇਸ ਲਈ ਮੇਰੀ ਬੇਨਤੀ ਹੈ ਕਿ ਤੁਸੀਂ ਅਬ ਮੇਰੀਆਂ ਜ਼ਿੰਮੇਵਾਰੀਆਂ ਜਿਹੜੀਆਂ ਤੁਸੀਂ ਆਪਣੀ ਜ਼ਿੰਮੇਵਾਰ ਸਮਝ ਕੇ ਆਪਣੀ ਆਪਣੀ ਜ਼ਿੰਮੇਵਾਰ ਲੈ ਕੇ ਇਹ ਇਲੈਕਸ਼ਨ ਆਪਾਂ ਫਾਈਟ ਕਰੀਏ, ਤਾਂ ਜੋ ਜਿਹੜੀ ਹੈ ਆਪਾਂ ਤੁਹਾਡੇ ਫਿਰ ਜਿਹੜੇ ਰੁਕੇ ਹੋਏ ਕੰਮ ਵੀ ਰਹਿ ਗਏ ਨੇ ਥੋੜ੍ਹੇ ਬਹੁਤੇ। ਵੈਸੇ ਮੈਂ ਕੰਮ ਕਰਾਏ ਬਹੁਤ ਹੈ, ਤੁਹਾਨੂੰ ਮੈਂ ਲਿਸਟ ਵੀ ਪਾ ਦਿੱਤੀ, ਆਪਣਾ ਇੱਕ ਅਸੀਂ ਬਣਾਇਆ ਹੋਇਆ ਪੋਸਟਰ ਵੀ ਬਣਾਏ ਆ, ਸਟੀਕਰ ਬਣਵਾਏ ਆ, ਉਹਨਾਂ ਦਾ ਪੰਪਲੇਟਸ ਵਗੈਰਾ ਬਣਾਏ, ਤੁਹਾਨੂੰ ਉਹ 'ਚ ਸਾਰਾ ਕੁਝ ਮਿਲ ਜੂਗਾ, ਉਹ ਵੀ ਦੇਖੋ। ਅਤੇ ਇੰਨੀਆਂ ਬੇਨਤੀਆਂ ਕਰਦਾ ਮੈਂ ਤੁਹਾਨੂੰ, ਤੁਹਾਡੇ ਕੋਲ ਮੈਂ ਫਿਰ ਦੁਬਾਰਾ ਮਾਫੀ ਮੰਗਦਾ ਕਿ ਤੁਹਾਨੂੰ ਮੈਂ ਟਾਈਮ ਨਹੀਂ ਦੇ ਪਾਵਾਂਗਾ, ਜਾਂ ਕੋਸ਼ਿਸ਼ ਮੇਰੀ ਪੂਰੀ ਰਹੇਗੀ, ਜਾਂ ਮੈਂ ਚੌਵੀ ਘੰਟੇ ਨਹੀਂ ਅਤੇ ਵੀਹ ਘੰਟੇ ਕੰਮ ਕਰਕੇ ਤੁਹਾਨੂੰ ਮਿਲਣ ਦੀ ਕੋਸ਼ਿਸ਼ ਕਰੂੰਗਾ, ਲੇਕਿਨ ਫਿਰ ਵੀ ਤੁਸੀਂ ਨਾਰਾਜ਼ ਨਹੀਂ ਹੋਣਾ। ਜਿੱਥੇ ਵੀ ਤੁਸੀਂ ਖੜ੍ਹੇ ਹੋ, ਜੇ ਤੁਹਾਨੂੰ ਕੋਈ ਮਹਿਸੂ ਮਹਿਸੂਸ ਹੁੰਦਾ ਮੇਰੀ ਗੱਲ ਤੋਂ ਮੈਨੂੰ ਦੱਸ ਦਿਓ। ਬਾਕੀ ਜਿਹੜੀ ਕੋਈ ਨਾਰਾਜ਼ਗੀ ਹੈ ਉਹ ਵੀ ਥੋੜ੍ਹਾ ਸੁੱਟ ਦਿਓ, ਕਿਉਂਕਿ ਇੰਨੇ ਦਿਨ ਬੰਦਾ ਕੰਮ ਕਰਦਾ ਹੋਵੇ ਤਾਂ ਕਿਤੇ ਨਾ ਕਿਤੇ ਕੁਛ ਨਾ ਕੁਛ ਗਲਤੀ ਰਹਿ ਜਾਂਦੀ ਹੈ, ਪਰ ਉਹ ਗਲਤੀਆਂ ਦੇ ਵੀ ਆਪਾਂ ਸੁਧਾਰਨ ਦੀ ਕੋਸ਼ਿਸ਼ ਕਰਾਂਗੇ। ਜੇ ਕੋਈ ਕੋਈ ਮੈਨੂੰ ਲੱਗੀ ਇਹਦੇ ਤੁਹਾਨੂੰ ਮਹਿਸੂਸ ਹੋਈ ਤਾਂ ਮੇਰੇ ਨਾਲ ਕਰ ਲੈਣਾ, ਪਰ ਇਹ ਦਸ ਦਿਨ ਜਿਹੜੀ ਹੈ ਤੁਸੀਂ ਮੇਰੇ ਨਾਲ ਜ਼ਰੂਰ ਖੜ੍ਹੇ ਹੋਣਾ। ਧੰਨਵਾਦ ਜੀ।